ਸਤਿ ਸ੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੇ ਹਾਂ ਕਹਾਣੀ ਤੁਹਾਨੂੰ ਪਸੰਦ ਆਏਗੀ। ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਕਹਾਣੀ ਸ਼ੁਰੂ। ਦੋਸਤੋ, ਇੱਕ ਛੋਟੀ ਜਿਹੀ ਗਲੀ ਵਿੱਚੋਂ ਇੱਕ ਮੁੰਡਾ ਆਪਣੇ ਆਟੋ ਨਾਲ ਚਾਹ ਦਾ ਕੱਪ ਪੀ ਕੇ ਘਰੋਂ ਬਾਹਰ ਨਿਕਲ ਆਉਂਦਾ ਹੈ। ਉਸ ਦਾ ਇਹ ਰੋਜ਼ ਦਾ ਕੰਮ ਸੀ। ਭਾਵੇਂ ਉਹ ਮੁੰਡਾ ਬਹੁਤ ਗਰੀਬ ਸੀ, ਜ਼ਿੰਦਗੀ ਵਿੱਚ ਬਹੁਤ ਪਰੇਸ਼ਾਨੀਆਂ ਚੱਲ ਰਹੀਆਂ ਸੀ, ਪਰ ਫਿਰ ਵੀ ਉਹਦੇ ਮੂੰਹ ਤੇ ਇੱਕ ਅਲੱਗ ਹੀ ਮੁਸਕਰਾਹਟ ਸੀ। ਉਸ ਮੁੰਡੇ ਦਾ ਨਾਂ ਸੀ ਸੁਰੇਸ਼। ਇੱਕ ਦਿਨ ਜਦੋਂ ਸ਼ਹਿਰ ਵਿੱਚ ਬਹੁਤ ਜ਼ਿਆਦਾ ਬਰਸਾਤ ਹੋ ਰਹੀ ਸੀ, ਇੱਕ ਸਵਾਰੀ ਉਹਦੇ ਆਟੋ ਕੋਲ ਆਉਂਦੀ ਹੈ। ਉਹ ਇੱਕ ਔਰਤ ਸੀ ਜੋ ਡਰੀ ਹੋਈ ਸੀ। ਉਹਦੇ ਹੱਥ ਵਿੱਚ ਇੱਕ ਪੁਰਾਣਾ ਜਿਹਾ ਝੋਲਾ ਫੜਿਆ ਹੋਇਆ ਸੀ। ਉਹਦੇ ਮੂੰਹ ਉੱਤੇ ਬਹੁਤ ਜ਼ਿਆਦਾ ਉਦਾਸੀ ਸੀ। ਜਦੋਂ ਔਰਤ ਸੁਰੇਸ਼ ਦੇ ਆਟੋ ਕੋਲ ਆਉਂਦੀ ਹੈ ਤਾਂ ਸੁਰੇਸ਼ ਉਸ ਨੂੰ ਪੁੱਛਣ ਲੱਗਦਾ ਹੈ, ਮੈਡਮ, ਤੁਸੀਂ ਕਿੱਥੇ ਜਾਣਾ ਹੈ? ਪਰ ਉਸ ਔਰਤ ਨੇ ਹੌਲੀ ਜਿਹੀ ਕਿਹਾ, ਮੈਨੂੰ ਜਿੰਨੀ ਦੂਰ ਲਿਜਾ ਸਕਦਾ ਹੈ ਲੈ ਜਾ। ਸੁਰੇਸ਼ ਉਸ ਨੂੰ ਇੱਕ ਸੁੰਨੀ ਜਿਹੀ ਥਾਂ ਉੱਤੇ ਲੈ ਜਾਂਦਾ ਹੈ। ਉੱਥੇ ਜਾ ਕੇ ਔਰਤ ਉਤਰ ਜਾਂਦੀ ਹੈ। ਜਿਵੇਂ ਔਰਤ ਛੇਤੀ ਨਾਲ ਉਤਰ ਕੇ ਗਾਇਬ ਹੋ ਗਈ ਸੀ, ਨਾ ਹੀ ਤਾਂ ਉਸਨੇ ਕਿਰਾਇਆ ਦਿੱਤਾ ਸੀ ਤੇ ਨਾ ਹੀ ਸੁਰੇਸ਼ ਨੇ ਉਸ ਤੋਂ ਕਿਰਾਇਆ ਮੰਗਿਆ ਸੀ। ਉਹ ਔਰਤ ਛੇਤੀ ਛੇਤੀ ਆਪਣਾ ਝੋਲਾ ਸੁਰੇਸ਼ ਦੇ ਆਟੋ 'ਚ ਭੁੱਲ ਗਈ ਸੀ। ਉਸ ਝੋਲੇ ਵਿੱਚ ਕੁਝ ਐਦਾਂ ਦਾ ਸੀ ਜਿਸ ਨੇ ਸੁਰੇਸ਼ ਦੀ ਜ਼ਿੰਦਗੀ ਬਦਲ ਦਿੱਤੀ। ਤਾਂ ਦੋਸਤੋ, ਕੌਣ ਸੀ ਉਹ ਔਰਤ ਤੇ ਕੀ ਸੀ ਉਸ ਝੋਲੇ ਦੇ ਵਿੱਚ ਜੋ ਔਰਤ ਆਟੋ ਵਿੱਚ ਭੁੱਲ ਗਈ ਸੀ? ਪੂਰੀ ਕਹਾਣੀ ਦੀ ਸੱਚਾਈ ਜਾਣਨ ਵਾਸਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਦੋਸਤੋ, ਪੁਰਾਣੀ ਦਿੱਲੀ ਦੀਆਂ ਤੰਗ ਗਲੀਆਂ ਵਿੱਚ ਸੁਰੇਸ਼ ਨਾਂ ਦਾ ਇੱਕ ਮੁੰਡਾ ਆਪਣਾ ਆਟੋ ਚਲਾਉਂਦਾ ਹੈ। ਉਹ ਹਰ ਰੋਜ਼ ਸਵੇਰੇ ਛੇਤੀ ਆਪਣੀ ਮਾਂ ਦੇ ਹੱਥ ਦੀ ਚਾਹ ਪੀ ਕੇ ਆਪਣੇ ਪੁਰਾਣੇ ਜਿਹੇ ਆਟੋ ਨੂੰ ਸਟਾਰਟ ਕਰਕੇ ਸਵਾਰੀਆਂ ਦੀ ਭਾਲ ਵਿੱਚ ਘਰੋਂ ਨਿਕਲ ਜਾਂਦਾ ਹੈ। ਉਹ ਇੱਕ ਛੋਟੇ ਜਿਹੇ ਘਰ ਵਿੱਚ ਰਹਿੰਦਾ ਸੀ ਜਿਹਦੀ ਮੁਰੰਮਤ ਕਰਵਾਉਣ ਵਾਲੀ ਸੀ। ਭਾਵੇਂ ਪੁਰਾਣਾ ਤੇ ਛੋਟਾ ਘਰ ਸੀ, ਪਰ ਸੁਰੇਸ਼ ਲਈ ਉਹ ਘਰ ਕਿਸੇ ਮਹਿਲ ਤੋਂ ਘੱਟ ਨਹੀਂ ਸੀ। ਉਸ ਘਰ ਵਿੱਚ ਸੁਰੇਸ਼ ਆਪਣੀ ਭਾਣਜੀ ਅਮਨ ਤੇ ਆਪਣੀ ਮਾਂ ਨਾਲ ਰਹਿੰਦਾ ਸੀ। ਸੁਰੇਸ਼ ਦੀ ਮਾਂ ਪਿਛਲੇ ਦੋ ਸਾਲਾਂ ਤੋਂ ਬਿਮਾਰ ਸੀ। ਅਮਨ ਅੱਠਵੀਂ ਕਲਾਸ ਵਿੱਚ ਪੜ੍ਹ ਰਹੀ ਸੀ। ਉਹ ਪੜ੍ਹਾਈ ਦੇ ਨਾਲ ਨਾਲ ਘਰ ਦੇ ਕੰਮਾਂ ਨੂੰ ਵੀ ਵੇਖਦੀ ਸੀ। ਸੁਰੇਸ਼ ਲਈ ਉਸ ਦੀ ਮਾਂ ਦੀਆਂ ਦਵਾਈਆਂ ਦਾ ਇੰਤਜ਼ਾਮ ਕਰਨਾ ਹੀ ਸਭ ਤੋਂ ਵੱਡੀ ਚੁਣੌਤੀ ਦੀ ਗੱਲ ਸੀ। ਇੱਕ ਦਿਨ ਸਵੇਰੇ ਜਦੋਂ ਉਹ ਆਪਣੇ ਕੰਮ ਲਈ ਨਿਕਲਦਾ ਹੈ, ਉਸ ਦਿਨ ਦਿੱਲੀ ਵਿੱਚ ਕਾਫੀ ਮੀਂਹ ਪੈ ਰਿਹਾ ਸੀ। ਉਹ ਆਟੋ ਵੀ ਚਾਂਦਨੀ ਚੌਕ ਦੇ ਨੇੜੇ ਹੀ ਖੜ੍ਹਾ ਸੀ, ਜਿੱਥੇ ਸਵਾਰੀਆਂ ਨੂੰ ਉਡੀਕ ਰਿਹਾ ਸੀ। ਇੱਕ ਔਰਤ ਸੁਰੇਸ਼ ਦੇ ਆਟੋ ਕੋਲ ਆਉਂਦੀ ਹੈ। ਉਹ ਬਿਨਾਂ ਕੁਝ ਕਹੇ ਆਟੋ ਵਿੱਚ ਬਹਿ ਜਾਂਦੀ ਹੈ। ਉਹ ਔਰਤ ਡਰੀ ਹੋਈ ਸੀ, ਉਹਦੇ ਕੱਪੜੇ ਵੀ ਭਿੱਜੇ ਹੋਏ ਸੀ। ਸੁਰੇਸ਼ ਨੇ ਉਸ ਨੂੰ ਕਿਹਾ, ਮੈਡਮ, ਤੁਸੀਂ ਕਿੱਥੇ ਜਾਣਾ ਹੈ? ਸੁਰੇਸ਼ ਨੇ ਆਪਣੇ ਸੁਭਾਅ ਦੇ ਅਨੁਸਾਰ ਹੱਸਦੇ ਹੋਏ ਕਿਹਾ ਸੀ। ਉਹ ਔਰਤ ਸੁਰੇਸ਼ ਨੂੰ ਕਹਿਣ ਲੱਗੀ, ਜਿੰਨੀ ਦੂਰ ਲੈ ਜਾ ਸਕਦਾ ਮੈਨੂੰ ਲੈ ਜਾ। ਉਹ ਔਰਤ ਬਹੁਤ ਡਰੀ ਹੋਈ ਸੀ। ਸੁਰੇਸ਼ ਨੇ ਉਸ ਔਰਤ ਨੂੰ ਧਿਆਨ ਨਾਲ ਵੇਖਿਆ। ਉਹ ਔਰਤ ਪੈਂਤੀ ਤੋਂ ਚਾਲੀ ਸਾਲਾਂ ਦੇ ਵਿੱਚ ਹੀ ਸੀ। ਉਸਨੇ ਆਪਣਾ ਮੂੰਹ ਢੱਕਿਆ ਹੋਇਆ ਸੀ। ਸੁਰੇਸ਼ ਨੇ ਆਪਣਾ ਆਟੋ ਸਟਾਰਟ ਕੀਤਾ ਤੇ ਕਿਹਾ, ਠੀਕ ਹੈ ਮੈਡਮ, ਮੀਂਹ ਦੇ ਕਰਕੇ ਟ੍ਰੈਫਿਕ ਘੱਟ ਸੀ ਮੀਂਹ ਦੇ ਕਰਕੇ ਟ੍ਰੈਫਿਕ ਘੱਟ ਸੀ। ਉਹ ਔਰਤ ਸਾਰੇ ਰਸਤੇ ਕੁਝ ਨਾ ਬੋਲੀ, ਬਸ ਬਾਹਰ ਹੀ ਵੇਖਦੀ ਰਹੀ। ਅੱਗੇ ਜਾ ਕੇ ਸੁਰੇਸ਼ ਉਸ ਔਰਤ ਨੂੰ ਕਹਿਣ ਲੱਗਦਾ ਹੈ, ਮੈਡਮ, ਤੁਸੀਂ ਠੀਕ ਹੋ? ਪਰ ਉਸਨੇ ਕੋਈ ਜਵਾਬ ਨਾ ਦਿੱਤਾ, ਸਗੋਂ ਆਪਣੇ ਝੋਲੇ ਨੂੰ ਕੱਸ ਕੇ ਫੜ ਲਿਆ। ਉਹ ਔਰਤ ਵੱਲ ਦੇਖ ਕੇ ਸੁਰੇਸ਼ ਚੁੱਪ ਕਰ ਗਿਆ। ਉਸਨੇ ਕੋਈ ਗੱਲ ਅੱਗੇ ਨਾ ਕੀਤੀ। ਅੱਧੇ ਘੰਟੇ ਬਾਅਦ ਸੁਰੇਸ਼ ਉਸ ਆਟੋ ਨੂੰ ਇੱਕ ਸੁੰਨੇ ਜਿਹੇ ਬੱਸ ਸਟੈਂਡ ਕੋਲ ਜਾ ਕੇ ਰੋਕ ਦਿੰਦਾ ਹੈ।
ਸੁਰੇਸ਼ ਨੇ ਉਸ ਔਰਤ ਵੱਲ ਵੇਖਿਆ ਤੇ ਕਿਹਾ, ਮੈਡਮ, ਇੱਥੇ ਠੀਕ ਹੈ? ਉਹ ਔਰਤ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਆਟੋ ਵਿੱਚ ਉਤਰ ਗਈ। ਸੁਰੇਸ਼ ਅਜੇ ਵੇਖ ਹੀ ਰਿਹਾ ਸੀ ਕਿ ਉਹ ਔਰਤ ਜਿਵੇਂ ਗਾਇਬ ਹੀ ਹੋ ਗਈ ਹੋਵੇ। ਸੁਰੇਸ਼ ਨੇ ਆਸੇ-ਪਾਸੇ ਵੇਖਿਆ, ਉਸ ਨੂੰ ਕੋਈ ਨਾ ਦਿਸਿਆ। ਫਿਰ ਉਸਨੇ ਆਪਣਾ ਆਟੋ ਮੋੜ ਲਿਆ, ਪਰ ਜਿਵੇਂ ਆਟੋ ਮੋੜਨ ਵਾਲਾ ਸੀ, ਉਹਦੀ ਨਿਗਾਹ ਪਿੱਛੇ ਗਈ। ਉਹਦੀ ਸੀਟ ਤੇ ਉਹ ਝੋਲਾ ਵੇਖਦਾ ਹੈ ਜਿਹੜਾ ਉਹ ਔਰਤ ਭੁੱਲ ਗਈ ਸੀ। ਸੁਰੇਸ਼ ਨੇ ਆਟੋ ਵਿੱਚ ਉਤਰ ਕੇ ਉਹ ਝੋਲਾ ਚੱਕਿਆ। ਝੋਲਾ ਕਾਫੀ ਭਾਰੀ ਸੀ। ਸੁਰੇਸ਼ ਦਾ ਦਿਲ ਕੀਤਾ ਇੱਕ ਵਾਰ ਝੋਲੇ ਨੂੰ ਖੋਲ੍ਹ ਕੇ ਵੇਖੇ, ਪਰ ਫਿਰ ਉਸਨੇ ਆਪਣੇ ਆਪ ਨੂੰ ਸਮਝਾਇਆ ਕਿ ਇਹ ਕਿਸੇ ਦਾ ਸਮਾਨ ਹੈ, ਇਹ ਕਿਸੇ ਗੈਰ ਦੀ ਅਮਾਨਤ ਹੈ, ਆਪਾਂ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਮੈਂ ਇਸ ਨੂੰ ਵੇਖ ਨਹੀਂ ਸਕਦਾ, ਇਸ ਨੂੰ ਵਾਪਸ ਕਰ ਦੇਣਾ ਚਾਹੀਦਾ ਹੈ। ਸੁਰੇਸ਼ ਉਸ ਥੈਲੇ ਨੂੰ ਆਪਦੇ ਘਰੇ ਲੈ ਗਿਆ ਤੇ ਆਪਣੀ ਮਾਂ ਨੂੰ ਸਾਰੀ ਗੱਲ ਦੱਸ ਦਿੱਤੀ। ਸਾਰੀ ਗੱਲ ਸੁਣ ਕੇ ਉਹਦੀ ਮਾਂ ਵੀ ਬਹੁਤ ਜ਼ਿਆਦਾ ਹੈਰਾਨ ਹੋਈ। ਅਮਨ ਨੇ ਵੀ ਕਿਹਾ ਕਿ ਇਹਨੂੰ ਆਪਾਂ ਖੋਲ੍ਹ ਕੇ ਵੇਖ ਲੈਂਦੇ ਹਾਂ, ਹੋ ਸਕਦਾ ਇਹਦੇ ਵਿੱਚੋਂ ਕੋਈ ਨਿਸ਼ਾਨੀ ਮਿਲ ਜਾਵੇ। ਸੁਰੇਸ਼ ਨੇ ਕਿਹਾ, ਨਹੀਂ, ਆਪਾਂ ਨੂੰ ਕਿਸੇ ਦਾ ਸਮਾਨ ਬਿਨਾਂ ਪੁੱਛੇ ਦੇਖਣਾ ਨਹੀਂ ਚਾਹੀਦਾ। ਸੁਰੇਸ਼ ਰਾਤ ਨੂੰ ਪਿਆ ਪਿਆ ਸੋਚਣ ਲੱਗਦਾ ਹੈ, ਇੰਨੇ ਵੱਡੇ ਸ਼ਹਿਰ ਵਿੱਚ ਹੁਣ ਉਸ ਔਰਤ ਨੂੰ ਉਹ ਕਿੱਥੇ ਲੱਭੇਗਾ ਜਿਹਦਾ ਨਾਂ ਵੀ ਉਸ ਨੂੰ ਪਤਾ ਨਹੀਂ ਸੀ। ਅਗਲੇ ਦਿਨ ਸਵੇਰੇ ਸੁਰੇਸ਼ ਫਿਰ ਉਸੇ ਬਾਜ਼ਾਰ ਵਿੱਚ ਆ ਗਿਆ ਜਿੱਥੇ ਔਰਤ ਉਸਦੇ ਆਟੋ ਵਿੱਚ ਚੜ੍ਹੀ ਸੀ। ਉਸਨੇ ਆਸੇ-ਪਾਸੇ ਬਹੁਤ ਥਾਵਾਂ ਉੱਤੇ ਦੇਖਿਆ, ਪਰ ਉਸ ਨੂੰ ਕੁਝ ਨਾ ਪਤਾ ਲੱਗਿਆ। ਇਸੇ ਤਰ੍ਹਾਂ ਕਈ ਦਿਨ ਲੰਘ ਗਏ, ਪਰ ਸੁਰੇਸ਼ ਨੂੰ ਕੁਝ ਨਾ ਪਤਾ ਲੱਗ ਸਕਿਆ। ਇੱਕ ਹਫ਼ਤਾ ਇਸੇ ਤਰ੍ਹਾਂ ਲੰਘ ਗਿਆ। ਇੱਕ ਹਫ਼ਤੇ ਬਾਅਦ ਸੁਰੇਸ਼ ਨੇ ਹਿੰਮਤ ਕਰਕੇ ਉਸ ਝੋਲੇ ਨੂੰ ਖੋਲ੍ਹਿਆ। ਝੋਲੇ ਵਿੱਚ ਕੁਝ ਪੁਰਾਣੀਆਂ ਸਾੜੀਆਂ, ਟੁੱਟੀਆਂ ਹੋਈਆਂ ਚੂੜੀਆਂ ਤੇ ਇੱਕ ਡੱਬਾ ਸੀ। ਉਸ ਡੱਬੇ ਨੂੰ ਖੋਲ੍ਹ ਕੇ ਵੇਖਣ ਤੋਂ ਬਾਅਦ ਸੁਰੇਸ਼ ਦੇ ਜਿਵੇਂ ਸਾਹ ਹੀ ਰੁਕ ਗਏ। ਡੱਬੇ ਵਿੱਚ ਇੱਕ ਸੋਨੇ ਦੀ ਚੈਨ ਤੇ ਇੱਕ ਲੋਕਟ ਸੀ। ਉਸ ਲੋਕਟ ਵਿੱਚ ਇੱਕ ਛੋਟੇ ਜਿਹੇ ਬੱਚੇ ਦੀ ਔਰਤ ਨਾਲ ਫੋਟੋ ਸੀ। ਉਹ ਵੇਖ ਕੇ ਕਾਫੀ ਟਾਈਮ ਸੋਚਦਾ ਰਿਹਾ। ਫਿਰ ਉਸਨੇ ਡਿੱਬਾ ਬੰਦ ਕਰ ਦਿੱਤਾ, ਝੋਲਾ ਆਪਣੀ ਮਾਂ ਨੂੰ ਦੇ ਦਿੱਤਾ। ਉਸਨੇ ਔਰਤ ਨੂੰ ਲੱਭਣਾ ਜਾਰੀ ਰੱਖਿਆ। ਉਹ ਔਰਤ ਨੂੰ ਹਰ ਹਾਲ 'ਚ ਲੱਭਣਾ ਚਾਹੁੰਦਾ ਸੀ। ਹੁਣ ਉਹ ਘੱਟ ਹੀ ਸਵਾਰੀਆਂ ਢੋਂਦਾ ਸੀ, ਜ਼ਿਆਦਾ ਟਾਈਮ ਔਰਤ ਨੂੰ ਲੱਭਣ ਵਿੱਚ ਹੀ ਲੰਘਾਉਂਦਾ ਸੀ। ਹਮੇਸ਼ਾ ਆਸੇ-ਪਾਸੇ ਹੀ ਦੇਖਦਾ ਰਹਿੰਦਾ ਸੀ ਕਿਤੇ ਉਹ ਔਰਤ ਉਸ ਨੂੰ ਮਿਲ ਜਾਵੇ। ਅਮਨ ਦੇ ਸਕੂਲ ਦੀ ਫੀਸ ਦਾ ਟਾਈਮ ਵੀ ਨੇੜੇ ਆ ਗਿਆ ਸੀ। ਉਹਦੇ ਕੋਲ ਪੈਸੇ ਘੱਟ ਰਹੇ ਸੀ। ਇੱਕ ਦਿਨ ਜਦੋਂ ਉਹ ਘਰੇ ਆਇਆ, ਉਸ ਟਾਈਮ ਅਮਨ ਉਸ ਲੋਕਟ ਨੂੰ ਵੇਖ ਰਹੀ ਸੀ ਜਿਹੜਾ ਉਸ ਡੱਬੇ 'ਚੋਂ ਨਿਕਲਿਆ ਸੀ। ਉਹ ਸੁਰੇਸ਼ ਨੂੰ ਕਹਿਣ ਲੱਗੀ, ਵੀਰੇ, ਇਸ ਫੋਟੋ ਨੂੰ ਦੇਖ। ਸੁਰੇਸ਼ ਅਮਨ ਨੂੰ ਕਹਿਣ ਲੱਗਦਾ ਹੈ, ਇਹ ਫੋਟੋ ਮੈਨੂੰ ਪਹਿਲਾਂ ਤੂੰ ਕਿਉਂ ਨਹੀਂ ਵਿਖਾਈ? ਫੋਟੋ ਵੇਖ ਕੇ ਸੁਰੇਸ਼ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਕਿ ਉਹ ਸੁਰੇਸ਼ ਦੀ ਭੈਣ ਸੀ ਜਿਹਦੀ ਬੁੱਕਲ 'ਚ ਅਮਨ ਬੈਠੀ ਹੋਈ ਸੀ। ਉਸਨੇ ਫੋਟੋ ਨੂੰ ਆਪਣੀ ਮਾਂ ਨੂੰ ਦਿਖਾਇਆ, ਪੁੱਛਿਆ, ਇਹ ਫੋਟੋ ਵਿੱਚ ਕੌਣ ਹੈ? ਸੁਰੇਸ਼ ਦੀ ਮਾਂ ਨੇ ਰੋਂਦੇ ਹੋਏ ਦੱਸਿਆ, ਇਹ ਤੇਰੀ ਵੱਡੀ ਭੈਣ ਹੈ, ਇਹ ਕਈ ਸਾਲ ਪਹਿਲਾਂ ਘਰ ਛੱਡ ਕੇ ਚਲੀ ਗਈ ਸੀ। ਸੁਰੇਸ਼ ਆਪਣੀ ਮਾਂ ਨੂੰ ਕਹਿਣ ਲੱਗਦਾ ਹੈ, ਇਸ ਬਾਰੇ ਤੂੰ ਮੈਨੂੰ ਪਹਿਲਾਂ ਕਦੇ ਕਿਉਂ ਨਹੀਂ ਦੱਸਿਆ? ਸੁਰੇਸ਼ ਦੀ ਮਾਂ ਨੇ ਦੱਸਿਆ ਕਿ ਇਹ ਕਿਸੇ ਮੁੰਡੇ ਦੇ ਪਿੱਛੇ ਘਰ ਛੱਡ ਕੇ ਚਲੀ ਗਈ ਸੀ, ਅਸੀਂ ਉਹਦਾ ਸਾਥ ਨਹੀਂ ਦਿੱਤਾ ਸੀ, ਇਸ ਕਰਕੇ ਉਹ ਕਦੇ ਵਾਪਸ ਨਾ ਆਈ। ਇਹ ਸਭ ਕੁਝ ਸੁਣ ਕੇ ਸੁਰੇਸ਼ ਦਾ ਤਾਂ ਜਿਵੇਂ ਦਿਲ ਹੀ ਬਹਿ ਗਿਆ ਹੋਵੇ। ਸੁਰੇਸ਼ ਸੋਚਣ ਲੱਗਦਾ ਹੈ, ਜੇ ਉਹਦੀ ਭੈਣ ਹੈ ਤਾਂ ਹੁਣ ਉਹ ਕਿੱਥੇ ਹੈ? ਇਹ ਥੈਲਾ ਉਹਦਾ ਹੀ ਸੀ। ਅਗਲੇ ਦਿਨ ਸੁਰੇਸ਼ ਉਸ ਨੂੰ ਲੱਭਣ ਲੱਗਦਾ ਹੈ। ਹੁਣ ਤਾਂ ਉਹ ਆਪਣੀ ਭੈਣ ਨੂੰ ਲੱਭ ਰਿਹਾ ਸੀ। ਉਸਨੇ ਦਿੱਲੀ ਦੀਆਂ ਸ਼ਹਿਰ ਦੀਆਂ ਹਰ ਇੱਕ ਕੋਨੇ ਨੂੰ ਛਾਣਿਆ ਜਿੱਥੇ ਉਸ ਨੂੰ ਉਹ ਮਿਲ ਸਕਦੀ ਸੀ, ਪਰ ਉਸ ਨੂੰ ਕੋਈ ਜਗ੍ਹਾ ਕੋਈ ਸੁਰਾਗ ਨਾ ਮਿਲਿਆ। ਹੁਣ ਤਾਂ ਉਸ ਦੀਆਂ ਉਮੀਦਾਂ ਵੀ ਟੁੱਟਣ ਲੱਗ ਗਈਆਂ।
ਇੱਕ ਦਿਨ ਇੱਕ ਚਾਹ ਵਾਲਾ ਸੁਰੇਸ਼ ਨੂੰ ਕਹਿੰਦਾ ਹੈ, ਤੂੰ ਉਸ ਔਰਤ ਨੂੰ ਕਿਉਂ ਲੱਭ ਰਿਹਾ ਹੈ? ਮੈਂ ਤਾਂ ਸੁਣਿਆ ਸੀ ਉਹ ਕਿਸੇ ਅਮੀਰ ਬੰਦੇ ਨਾਲ ਭੱਜ ਗਈ ਸੀ, ਪਰ ਹੁਣ ਉਹ ਇਕੱਲੀ ਰਹਿ ਰਹੀ ਹੈ। ਸੁਰੇਸ਼ ਤਾਂ ਆਪਣੀ ਭੈਣ ਨੂੰ ਲੱਭਣਾ ਚਾਹੁੰਦਾ ਸੀ। ਉਸ ਨੂੰ ਤਾਂ ਸਿਰਫ ਇਹ ਪਤਾ ਸੀ ਆਖਰੀ ਵਾਰ ਉਸ ਨੂੰ ਦੁਰਗਾ ਮੰਦਰ ਕੋਲੇ ਵੇਖਿਆ ਗਿਆ ਸੀ। ਸੁਰੇਸ਼ ਆਪਣੇ ਆਟੋ ਨੂੰ ਲੈ ਕੇ ਸਿੱਧਾ ਦੁਰਗਾ ਮੰਦਰ ਕੋਲ ਜਾ ਪਹੁੰਚਦਾ ਹੈ। ਮੰਦਰ ਦੀਆਂ ਪੌੜੀਆਂ ਉੱਤੇ ਉਸ ਨੂੰ ਉਹੀ ਔਰਤ ਬੈਠੀ ਹੋਈ ਨਜ਼ਰ ਆਉਂਦੀ ਹੈ। ਉਸਨੇ ਉਹੀ ਕੱਪੜੇ ਪਾਏ ਹੋਏ ਸੀ। ਸੁਰੇਸ਼ ਨੇ ਹੌਲੀ ਜਿਹੀ ਆਵਾਜ਼ ਲਾਈ ਤੇ ਕਿਹਾ, ਜੀਤ। ਉਹ ਔਰਤ ਮੁੜ ਕੇ ਸੁਰੇਸ਼ ਵੱਲ ਵੇਖਣ ਲੱਗਦੀ ਹੈ ਤੇ ਕਹਿੰਦੀ ਹੈ, ਸੁਰੇਸ਼ ਤੂੰ? ਉਸ ਦੀ ਆਵਾਜ਼ ਕੰਬ ਰਹੀ ਸੀ। ਉਸ ਨੂੰ ਵੇਖ ਕੇ ਸੁਰੇਸ਼ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਉਹ ਉਸ ਨੂੰ ਪੁੱਛਣ ਲੱਗਦਾ ਹੈ, ਇੰਨੇ ਸਾਲ ਕਿੱਥੇ ਸੀ ਤੂੰ? ਇਹ ਕਹਿੰਦੇ ਹੋਏ ਸੁਰੇਸ਼ ਜੀਤ ਨੂੰ ਆਪਣੇ ਗਲ ਨਾਲ ਲਾ ਲੈਂਦਾ ਹੈ। ਜੀਤ ਰੋਂਦੇ ਰੋਂਦੇ ਕਹਿਣ ਲੱਗਦੀ ਹੈ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਸੀ, ਮੈਂ ਸਭ ਕੁਝ ਗੁਆ ਦਿੱਤਾ। ਸੁਰੇਸ਼ ਉਸ ਨੂੰ ਚੁੱਪ ਕਰਾਉਂਦਾ ਹੈ ਤੇ ਸ਼ਾਂਤ ਕਰਾਉਂਦਾ ਹੈ, ਕਹਿੰਦਾ ਹੈ, ਹੁਣ ਸਭ ਕੁਝ ਠੀਕ ਹੋ ਜਾਵੇਗਾ, ਮਾਂ ਤੇ ਅਮਨ ਤੇਰਾ ਇੰਤਜ਼ਾਰ ਕਰ ਰਹੇ ਹਨ। ਜੀਤ ਨੇ ਮਨ੍ਹਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਸੁਰੇਸ਼ ਨੇ ਉਸ ਦਾ ਹੱਥ ਫੜਿਆ, ਕਿਹਾ, ਨਹੀਂ ਜੀਤ, ਚੱਲ ਘਰ ਚੱਲਦੇ ਹਾਂ। ਜੀਤ ਹਿਚਕ ਰਹੀ ਸੀ, ਉਹਦੀਆਂ ਅੱਖਾਂ ਵਿੱਚ ਡਰ ਤੇ ਸ਼ਰਮਿੰਦਗੀ ਸੀ। ਉਹ ਕਹਿਣ ਲੱਗਦੀ ਹੈ, ਮੈਂ ਅਮਨ ਨੂੰ ਜਨਮ ਦਿੱਤਾ ਤੇ ਉਸ ਨੂੰ ਛੱਡ ਆਈ, ਉਹ ਮੈਨੂੰ ਕਿਵੇਂ ਮਾਫ ਕਰੇਗੀ? ਸੁਰੇਸ਼ ਦਾ ਗਲਾ ਭਰ ਆਇਆ। ਉਹ ਕਹਿਣ ਲੱਗਦਾ ਹੈ, ਅਮਨ ਨੂੰ ਆਪਣੀ ਮਾਂ ਦੀ ਲੋੜ ਹੈ। ਹੁਣ ਸ਼ਾਮ ਹੋ ਗਈ ਸੀ। ਜੀਤ ਤੇ ਸੁਰੇਸ਼ ਆਪਣੇ ਘਰ ਵੱਲ ਜਾਣ ਲੱਗ ਪਏ ਸੀ। ਜਿਵੇਂ ਉਹ ਘਰ ਪਹੁੰਚੇ ਤਾਂ ਅਮਨ ਨੇ ਗੇਟ ਖੋਲ੍ਹਿਆ। ਜੀਤ ਨੂੰ ਸੁਰੇਸ਼ ਦੇ ਨਾਲ ਵੇਖ ਕੇ ਅਮਨ ਕਹਿਣ ਲੱਗਦੀ ਹੈ, ਇਹ ਕੌਣ ਹੈ? ਇੰਨੇ ਨੂੰ ਉਸ ਦੀ ਮਾਂ ਮੰਜੇ ਤੋਂ ਉੱਠ ਕੇ ਗੇਟ ਵੱਲ ਆਉਂਦੀ ਹੈ। ਆਪਣੀ ਮਾਂ ਨੂੰ ਆਉਂਦੇ ਵੇਖ ਕੇ ਜੀਤ ਥੱਲੇ ਬਹਿ ਗਈ। ਉਹਨੇ ਉਸ ਕੋਲੇ ਮਾਫੀ ਮੰਗਣੀ ਸ਼ੁਰੂ ਕਰ ਦਿੱਤੀ। ਮਾਂ ਨੇ ਆਪਣੀ ਧੀ ਨੂੰ ਗਲ ਨਾਲ ਲਾ ਲਿਆ। ਅਮਨ ਚੁੱਪਚਾਪ ਇਹ ਸਭ ਕੁਝ ਦੇਖ ਰਹੀ ਸੀ, ਉਹ ਕੋਲ ਹੀ ਖੜੀ ਸੀ। ਸੁਰੇਸ਼ ਨੇ ਉਹ ਥੈਲਾ ਲਿਆਂਦਾ ਤੇ ਅਮਨ ਨੂੰ ਫੜਾਉਂਦੇ ਹੋਏ ਕਿਹਾ, ਇਹ ਥੈਲਾ ਤੇਰੀ ਮਾਂ ਦਾ ਹੈ। ਅਮਨ ਕਹਿਣ ਲੱਗੀ, ਮਾਂ ਤੂੰ ਮੈਨੂੰ ਛੱਡ ਕੇ ਚਲੀ ਗਈ ਸੀ। ਜੀਤ ਅਮਨ ਤੋਂ ਵੀ ਮਾਫੀ ਮੰਗਦੀ ਹੈ। ਜੀਤ ਜੋ ਕਈ ਸਾਲ ਪਹਿਲਾਂ ਆਪਣੇ ਪਿਆਰ ਲਈ ਘਰ ਛੱਡ ਕੇ ਚਲੀ ਗਈ ਸੀ, ਉਹ ਹੁਣ ਵਾਪਸ ਆ ਗਈ ਹੈ। ਭਾਵੇਂ ਅਮਨ ਨੇ ਜੀਤ ਨੂੰ ਗਲ ਨਾਲ ਲਾ ਲਿਆ ਸੀ, ਪਰ ਉਹਦੇ ਮਨ ਵਿੱਚ ਅਜੇ ਵੀ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਸੀ। ਅਗਲੇ ਦਿਨ ਜਿਵੇਂ ਸਵੇਰ ਹੋਈ ਤਾਂ ਸੁਰੇਸ਼ ਵੇਖਦਾ ਹੈ ਜੀਤ ਰਸੋਈ ਵਿੱਚ ਚਾਹ ਬਣਾ ਰਹੀ ਸੀ। ਸੁਰੇਸ਼ ਨੂੰ ਇਹ ਸਭ ਕੁਝ ਚੰਗਾ ਲੱਗਦਾ ਹੈ, ਪਰ ਅਮਨ ਅਜੇ ਵੀ ਉਸ ਨੂੰ ਅਜੀਬ ਨਜ਼ਰਾਂ ਨਾਲ ਵੇਖ ਰਹੀ ਸੀ। ਸੁਰੇਸ਼ ਉਸ ਨੂੰ ਕਹਿਣ ਲੱਗਦਾ ਹੈ, ਤੂੰ ਆਪਣੀ ਮਾਂ ਨਾਲ ਗੱਲਾਂ ਕਰੀਆਂ। ਪਰ ਅਮਨ ਕਹਿੰਦੀ ਹੈ, ਇਹ ਮੇਰੀ ਮਾਂ ਨਹੀਂ ਹੈ। ਉਹ ਕਹਿੰਦੀ ਹੈ, ਜਿਹੜੀ ਮੈਨੂੰ ਜਨਮ ਦੇ ਕੇ ਛੱਡ ਗਈ, ਉਹ ਮੇਰੀ ਮਾਂ ਕਿਵੇਂ ਹੋ ਸਕਦੀ ਹੈ? ਇਹ ਗੱਲ ਸੁਣ ਕੇ ਜੀਤ ਇੱਕਦਮ ਸੁੰਨ ਹੋ ਜਾਂਦੀ ਹੈ। ਉਹ ਕਹਿਣ ਲੱਗਦੀ ਹੈ, ਅਮਨ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਪੁੱਤ, ਹੁਣ ਮੈਨੂੰ ਮਾਫ ਕਰ ਦੇ, ਮੈਂ ਆਪਣੀ ਗਲਤੀ ਨੂੰ ਸੁਧਾਰਨਾ ਚਾਹੁੰਦੀ ਹਾਂ। ਪਰ ਅਮਨ ਬਿਨਾਂ ਕੁਝ ਬੋਲੇ ਹੀ ਕਮਰੇ ਵਿੱਚੋਂ ਬਾਹਰ ਚਲੀ ਜਾਂਦੀ ਹੈ। ਸੁਰੇਸ਼ ਜੀਤ ਨੂੰ ਕਹਿਣ ਲੱਗਦਾ ਹੈ ਕਿ ਇਹਨੂੰ ਟਾਈਮ ਚਾਹੀਦਾ ਹੈ, ਥੋੜ੍ਹੇ ਟਾਈਮ ਬਾਅਦ ਸਭ ਕੁਝ ਆਪਣੇ ਆਪ ਠੀਕ ਹੋ ਜਾਵੇਗਾ, ਇਹ ਸਭ ਕੁਝ ਹੌਲੀ ਹੌਲੀ ਸਮਝ ਆਵੇਗੀ। ਭਾਵੇਂ ਸੁਰੇਸ਼ ਹੁਣ ਆਟੋ ਵਿੱਚ ਸਵਾਰੀਆਂ ਢੋਣ ਲਈ ਆ ਗਿਆ ਸੀ, ਪਰ ਉਹਦਾ ਧਿਆਨ ਅੱਜ ਵੀ ਘਰੇ ਹੀ ਸੀ। ਉਹ ਆਪਣੀ ਭੈਣ ਦੀ ਜ਼ਿੰਦਗੀ ਬਾਰੇ ਜਾਣਨਾ ਚਾਹੁੰਦਾ ਸੀ। ਉਹ ਜਾਣਨਾ ਚਾਹੁੰਦਾ ਸੀ ਉਹ ਥੈਲੇ ਵਿੱਚ ਜੋ ਸਮਾਨ ਮਿਲਿਆ ਇਹ ਸਭ ਕੁਝ ਜੀਤ ਦਾ ਹੀ ਸੀ। ਜੀਤ ਨਾਲ ਅਖੀਰ ਵਿੱਚ ਕੀ ਹੋਇਆ ਸੀ ਜਦੋਂ ਉਹ ਘਰ ਛੱਡ ਕੇ ਚਲੀ ਗਈ ਸੀ। ਸ਼ਾਮ ਨੂੰ ਜਿਵੇਂ ਉਹ ਘਰ ਆਉਂਦਾ ਹੈ ਤਾਂ ਝੋਲਾ ਜੀਤ ਦੇ ਸਾਹਮਣੇ ਰੱਖਦੇ ਹੋਏ ਕਹਿਣ ਲੱਗਦਾ ਹੈ, ਇਹ ਸਮਾਨ ਤੇਰਾ ਹੈ। ਜੀਤ ਨੇ ਇੱਕ ਲੰਬਾ ਸਾਹ ਲਿਆ ਤੇ ਕਿਹਾ, ਸੁਰੇਸ਼ ਮੈਂ ਤੈਨੂੰ ਆਪਣੀ ਜ਼ਿੰਦਗੀ ਬਾਰੇ ਸਭ ਕੁਝ ਸੱਚ-ਸੱਚ ਦੱਸਣਾ ਚਾਹੁੰਦੀ ਹਾਂ। ਜਦੋਂ ਮੈਂ ਘਰ ਛੱਡ ਕੇ ਚਲੀ ਗਈ ਸੀ, ਉਦੋਂ ਮੈਂ ਸੋਚਿਆ ਸੀ ਮੈਂ ਤਾਂ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜੀਵਾਂਗੀ। ਮੈਂ ਅਜੇ ਨਾਮ ਦੇ ਇੱਕ ਅਮੀਰ ਵਪਾਰੀ ਨਾਲ ਵਿਆਹ ਕਰਵਾ ਲਿਆ। ਭਾਵੇਂ ਉਹ ਚੰਗਾ ਸੀ, ਪਰ ਜਿਵੇਂ ਉਹ ਦਿਸਦਾ ਸੀ ਉਵੇਂ ਦਾ ਹੈ ਨਹੀਂ ਸੀ। ਉਸਨੇ ਮੈਨੂੰ ਤੇ ਅਮਨ ਨੂੰ ਛੱਡ ਦਿੱਤਾ ਜਦੋਂ ਅਮਨ ਸਿਰਫ ਦੋ ਸਾਲਾਂ ਦੀ ਸੀ। ਮੈਂ ਇਕੱਲੀ ਅਮਨ ਨੂੰ ਪਾਲਣ ਦੀ ਬਹੁਤ ਕੋਸ਼ਿਸ਼ ਕੀਤੀ, ਨੌਕਰੀ ਕੀਤੀ, ਪਰ ਜ਼ਿੰਦਗੀ ਨੇ ਮੈਨੂੰ ਬਹੁਤ ਜ਼ਿਆਦਾ ਦੁੱਖ ਦਿੱਤੇ। ਮੈਂ ਨਾਕਾਮਯਾਬ ਹੋ ਗਈ। ਅੰਤ ਵਿੱਚ ਉਸ ਥੈਲੇ ਵਿੱਚ ਜੋ ਕੁਝ ਵੀ ਬਚਿਆ ਸੀ, ਉਹ ਮੇਰੀ ਜ਼ਿੰਦਗੀ ਦਾ ਆਖਰੀ ਸਹਾਰਾ ਸੀ। ਇਹ ਸੋਨੇ ਦਾ ਲੋਕਟ ਸੀ ਜਿਹੜਾ ਮਾਂ ਦਾ ਸੀ। ਮੈਂ ਇਹਨੂੰ ਬਹੁਤ ਵਾਰ ਵੇਚਣ ਦੀ ਕੋਸ਼ਿਸ਼ ਕੀਤੀ, ਪਰ ਮੇਰੇ ਹੱਥ ਰੁਕ ਜਾਂਦੇ। ਥੱਕ ਹਾਰ ਕੇ ਮੈਂ ਇੱਕ ਦਿਨ ਅਮਨ ਨੂੰ ਮਾਂ ਨੂੰ ਦੇ ਕੇ ਵਾਪਸ ਚਲੀ ਗਈ। ਸੁਰੇਸ਼ ਦੀ ਮਾਂ ਉਹਨਾਂ ਦੇ ਕੋਲ ਹੀ ਬੈਠੀ ਸੀ। ਉਹ ਕਹਿਣ ਲੱਗਦੀ ਹੈ ਕਿ ਤੂੰ ਆਪਣੀ ਜ਼ਿੰਦਗੀ ਵਿੱਚ ਇੰਨੀਆਂ ਤਕਲੀਫਾਂ ਦੇਖੀਆਂ, ਸਾਨੂੰ ਦੱਸਿਆ ਵੀ ਨਹੀਂ। ਜੀਤ ਕਹਿੰਦੀ ਹੈ, ਮੈਂ ਬਹੁਤ ਸ਼ਰਮਿੰਦਾ ਸੀ, ਮੈਂ ਤੁਹਾਨੂੰ ਸਭ ਨੂੰ ਛੱਡ ਕੇ ਭੱਜ ਗਈ ਸੀ। ਉਸ ਤੋਂ ਬਾਅਦ ਮੈਂ ਇਕੱਲੀ ਰਹਿ ਗਈ ਸੀ। ਮੈਂ ਸੜਕਾਂ ਉੱਤੇ ਭੀਖ ਮੰਗ ਕੇ ਆਪਣਾ ਗੁਜ਼ਾਰਾ ਜਿਵੇਂ ਤਿਵੇਂ ਕਰ ਲੈਂਦੀ। ਭਾਵੇਂ ਸੁਰੇਸ਼ ਤੇ ਉਸਦੀ ਮਾਂ ਨੇ ਜੀਤ ਨੂੰ ਮਾਫ ਕਰ ਦਿੱਤਾ ਸੀ, ਪਰ ਅਮਨ ਅਜੇ ਵੀ ਉਸ ਨਾਲ ਨਾਰਾਜ਼ ਸੀ। ਸੁਰੇਸ਼ ਅਮਨ ਨੂੰ ਮਨਾਉਣ ਦੀ ਕੋਸ਼ਿਸ਼ ਕਰਦਾ ਹੈ। ਉਹ ਕਹਿੰਦਾ ਹੈ ਕਿ ਮੈਨੂੰ ਪਤਾ ਹੈ ਤੂੰ ਬਹੁਤ ਗੁੱਸੇ 'ਚ ਹੈ, ਪਰ ਉਹ ਤੇਰੀ ਮਾਂ ਹੈ, ਹੁਣ ਉਹ ਸੁਧਰਨਾ ਚਾਹੁੰਦੀ ਹੈ, ਤੈਨੂੰ ਉਸ ਨੂੰ ਮਾਫ ਕਰ ਦੇਣਾ ਚਾਹੀਦਾ ਹੈ। ਉਹ ਕਹਿੰਦੀ ਹੈ, ਮੇਰੀ ਮਾਂ ਮੈਨੂੰ ਛੱਡ ਕੇ ਭੱਜ ਗਈ ਸੀ, ਮੈਂ ਸਿਰਫ ਉਸ ਨੂੰ ਫੋਟੋਆਂ ਵਿੱਚ ਹੀ ਵੇਖਿਆ ਸੀ, ਹੁਣ ਉਹ ਅਚਾਨਕ ਆ ਕੇ ਮੇਰੇ ਸਾਹਮਣੇ ਖੜ੍ਹੀ ਹੋ ਗਈ ਹੈ, ਮੈਂ ਉਹਨੂੰ ਕਿਵੇਂ ਸਵੀਕਾਰ ਕਰ ਸਕਦੀ ਹਾਂ? ਹੁਣ ਸਾਰੇ ਇਲਾਕੇ ਵਿੱਚ ਇਹ ਗੱਲ ਬਹੁਤ ਜ਼ਿਆਦਾ ਫੈਲ ਗਈ ਸੀ ਕਿ ਜੋ ਸੁਰੇਸ਼ ਨਾਲ ਛੋਟੇ ਜਿਹੇ ਘਰ ਵਿੱਚ ਇੱਕ ਕੁੜੀ ਰਹਿੰਦੀ ਹੈ, ਅਸਲ ਵਿੱਚ ਉਹ ਕੁੜੀ ਇੱਕ ਅਮੀਰ ਵਪਾਰੀ ਦੀ ਧੀ ਹੈ ਜਿਹਦਾ ਨਾਮ ਅਜੇ ਹੈ। ਸੁਰੇਸ਼ ਨੇ ਹੁਣ ਫੈਸਲਾ ਕੀਤਾ ਕਿ ਉਹ ਅਜੇ ਨੂੰ ਇੱਕ ਵਾਰ ਜ਼ਰੂਰ ਮਿਲੇਗਾ। ਇੱਕ ਦਿਨ ਸਵੇਰੇ ਸਵੇਰੇ ਉਹ ਅਜੇ ਨੂੰ ਮਿਲਣ ਲਈ ਉਹਦੀ ਕੋਠੀ ਵਿੱਚ ਜਾਂਦਾ ਹੈ। ਚੌਕੀਦਾਰ ਉਸ ਨੂੰ ਗੇਟ 'ਤੇ ਹੀ ਰੋਕ ਦਿੰਦਾ ਹੈ। ਜਦੋਂ ਉਹ ਚੌਕੀਦਾਰ ਨੂੰ ਕਹਿੰਦਾ ਹੈ ਮੈਂ ਅਜੇ ਸਰ ਨੂੰ ਮਿਲਣਾ ਹੈ, ਤਾਂ ਉਸ ਨੂੰ ਅੰਦਰ ਬੁਲਾ ਲੈਂਦਾ ਹੈ। ਅੰਦਰ ਜਾ ਕੇ ਸੁਰੇਸ਼ ਉਸ ਨੂੰ ਕਹਿੰਦਾ ਹੈ, ਮੈਂ ਤੁਹਾਨੂੰ ਤੁਹਾਡੀ ਧੀ ਨਾਲ ਮਿਲਾਉਣਾ ਚਾਹੁੰਦਾ। ਸੁਰੇਸ਼ ਦੀ ਗੱਲ ਸੁਣ ਕੇ ਅਜੇ ਹੈਰਾਨ ਹੋ ਗਿਆ। ਉਹ ਕਹਿਣ ਲੱਗਿਆ, ਤੂੰ ਹੈ ਕੌਣ? ਤੂੰ ਮੇਰੀ ਧੀ ਬਾਰੇ ਕੀ ਜਾਣਦਾ ਹੈ? ਸੁਰੇਸ਼ ਨੇ ਉਸ ਨੂੰ ਸਾਰੀ ਕਹਾਣੀ ਦੱਸ ਦਿੱਤੀ। ਇਹ ਸੁਣ ਕੇ ਅਜੇ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਸੁਰੇਸ਼ ਨੂੰ ਪੁੱਛਣ ਲੱਗਦਾ ਹੈ, ਜੀਤ ਤੇ ਮੇਰੀ ਧੀ ਜਿਉਂਦੀਆਂ ਨੇ? ਸੁਰੇਸ਼ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਉਹ ਕਹਿੰਦਾ ਹੈ, ਜੀਤ ਤੇ ਅਮਨ ਮੇਰੇ ਘਰ ਵਿੱਚ ਹੀ ਰਹਿੰਦੀਆਂ ਨੇ। ਅਜੇ ਨੇ ਹੱਥ ਜੋੜਦੇ ਹੋਏ ਕਿਹਾ, ਮੈਂ ਉਹਨਾਂ ਨੂੰ ਬਹੁਤ ਦੁੱਖ ਦਿੱਤੇ ਨੇ, ਪਤਾ ਨਹੀਂ ਉਹ ਮੈਨੂੰ ਮਾਫ ਕਰਨਗੀਆਂ ਜਾਂ ਨਹੀਂ। ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਸੀ ਜੋ ਮੈਂ ਉਸ ਨੂੰ ਠੁਕਰਾ ਦਿੱਤਾ। ਅਜੇ ਸੁਰੇਸ਼ ਦੇ ਨਾਲ ਉਹਨਾਂ ਦੇ ਘਰ ਵਿੱਚ ਆ ਗਿਆ। ਜਿਵੇਂ ਅਜੇ ਨੇ ਅਮਨ ਨੂੰ ਵੇਖਿਆ ਤਾਂ ਉਸਨੇ ਅਮਨ ਨੂੰ ਆਪਣੇ ਗਲ ਨਾਲ ਲਾ ਲਿਆ। ਉਹ ਰੋਣ ਲੱਗ ਗਿਆ। ਉਹ ਜੀਤ ਤੋਂ ਵੀ ਹੱਥ ਜੋੜ ਕੇ ਮਾਫੀ ਮੰਗਣ ਲੱਗਿਆ ਤੇ ਕਹਿੰਦਾ ਕਿ ਤੂੰ ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਬਹੁਤ ਦੁੱਖ ਦਿੱਤੇ ਨੇ, ਮੈਂ ਆਪਣੀ ਗਲਤੀ ਨੂੰ ਸੁਧਾਰਨਾ ਚਾਹੁੰਦਾ। ਜੇ ਤੂੰ ਮੈਨੂੰ ਮਾਫ ਨਾ ਕੀਤਾ ਤਾਂ ਮੇਰਾ ਪਰਮਾਤਮਾ ਵੀ ਮੈਨੂੰ ਮਾਫ ਨਹੀਂ ਕਰੇਗਾ। ਅੱਜ ਤੱਕ ਮੈਂ ਜ਼ਿੰਦਗੀ 'ਚ ਤੇਰੇ ਤੋਂ ਬਾਅਦ ਪਛਤਾਉਂਦਾ ਹੀ ਰਿਹਾ। ਉਹ ਕੋਈ ਦਿਨ ਨਹੀਂ ਹੈ ਜਿਸ ਦਿਨ ਮੈਨੂੰ ਇਸ ਗੱਲ ਦਾ ਪਛਤਾਵਾ ਨਾ ਹੋਇਆ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਤੁਸੀਂ ਠੀਕ ਠਾਕ ਹੋਵੋ ਜਿੱਥੇ ਵੀ ਤੁਸੀਂ ਹੋਵੋ। ਮੇਰੇ ਤੋਂ ਉਸ ਟਾਈਮ ਬਹੁਤ ਵੱਡੀ ਗਲਤੀ ਹੋ ਗਈ ਸੀ, ਮੇਰੀ ਅੱਖਾਂ 'ਤੇ ਪਰਦਾ ਪੈ ਗਿਆ ਸੀ। ਆਪਣੇ ਪਿਓ ਦੇ ਗਲ ਨਾਲ ਲੱਗ ਕੇ ਅਮਨ ਬਹੁਤ ਰੋਈ। ਉਸਨੇ ਅੱਜ ਪਹਿਲੀ ਵਾਰ ਜੀਤ ਨੂੰ ਵੀ ਮਾਂ ਕਿਹਾ ਸੀ। ਅਜੇ ਅਮਨ ਅਤੇ ਜੀਤ ਨੂੰ ਵਾਪਸ ਆਪਣੇ ਘਰ ਲੈ ਗਿਆ।
ਅਜੇ ਅਮਨ ਅਤੇ ਜੀਤ ਨੂੰ ਵਾਪਸ ਆਪਣੇ ਘਰ ਲੈ ਗਿਆ। ਹੁਣ ਘਰ ਵਿੱਚ ਸੁੱਖ, ਸ਼ਾਂਤੀ ਤੇ ਖੁਸ਼ਹਾਲੀ ਸੀ। ਅਜੇ ਨੇ ਰਮੇਸ਼ ਦੀ ਵੀ ਬਹੁਤ ਜ਼ਿਆਦਾ ਮਦਦ ਕੀਤੀ, ਉਸ ਨੂੰ ਇੱਕ ਛੋਟਾ ਜਿਹਾ ਕੰਮ ਖੋਲ੍ਹ ਕੇ ਦੇ ਦਿੱਤਾ। ਸੁਰੇਸ਼ ਨੇ ਹੁਣ ਆਪਣਾ ਕੰਮ ਸ਼ੁਰੂ ਕਰ ਲਿਆ ਸੀ। ਉਹਨੇ ਦਿਨ ਰਾਤ ਮਿਹਨਤ ਕਰਕੇ ਇੱਕ ਕਰ ਦਿੱਤਾ। ਉਹਦੀ ਮਿਹਨਤ ਰੰਗ ਲਿਆਈ, ਉਹਦਾ ਕੰਮ ਬਹੁਤ ਵਧੀਆ ਚੱਲਣ ਲੱਗ ਪਿਆ। ਅਜੇ ਸੁਰੇਸ਼ ਨੂੰ ਕਹਿੰਦਾ ਹੈ ਕਿ ਤੂੰ ਮੇਰਾ ਪਰਿਵਾਰ ਪੂਰਾ ਕਰ ਦਿੱਤਾ, ਤੇਰਾ ਮੇਰੇ ਤੇ ਬਹੁਤ ਵੱਡਾ ਅਹਿਸਾਨ ਹੈ। ਫਿਰ ਅਜੇ ਸੁਰੇਸ਼ ਨੂੰ ਕਹਿੰਦਾ ਹੈ ਕਿ ਤੂੰ ਇਸ ਤਰ੍ਹਾਂ ਕਰ, ਮੇਰੇ ਘਰ ਦੇ ਨਾਲ ਹੀ ਮੈਂ ਤੈਨੂੰ ਇੱਕ ਬਹੁਤ ਵਧੀਆ ਮਕਾਨ ਦਵਾ ਦਿੰਦਾ, ਤੂੰ ਤੇ ਤੇਰੀ ਮਾਂ ਉੱਥੇ ਹੀ ਤੁਸੀਂ ਰਹਿਣ ਆ ਜਾਓ, ਆਪਣਾ ਪਰਿਵਾਰ ਇਕੱਠਾ ਰਹੇਗਾ ਤਾਂ ਸਾਨੂੰ ਵੀ ਬਹੁਤ ਵਧੀਆ ਲੱਗੇਗਾ। ਸੁਰੇਸ਼ ਅਜੇ ਦੀ ਇਹ ਗੱਲ ਮੰਨ ਲੈਂਦਾ ਹੈ, ਤਾਂ ਫਿਰ ਉਹ ਅਜੇ ਦੇ ਨਾਲ ਹੀ ਇੱਕ ਬਹੁਤ ਵੱਡਾ ਮਕਾਨ ਲੈ ਲੈਂਦਾ ਹੈ, ਜਿਹੜਾ ਕਿ ਇੱਕ ਬਹੁਤ ਕੀਮਤੀ ਮਕਾਨ ਸੀ। ਅਜੇ ਨੇ ਸੁਰੇਸ਼ ਨੂੰ ਗਿਫਟ ਦਿੱਤਾ ਸੀ। ਅਜੇ ਤੇ ਸੁਰੇਸ਼ ਦੀ ਮਾਂ ਉਸ ਘਰ ਵਿੱਚ ਰਹਿਣ ਲੱਗ ਜਾਂਦੇ ਨੇ। ਦੋਵੇਂ ਹੁਣ ਗੁਆਂਢੀ ਹੋ ਚੁੱਕੇ ਸੀ, ਇੱਕ ਦੂਜੇ ਦੇ ਘਰ ਵਿੱਚ ਬਹੁਤ ਸਮਾਂ ਲਗਾਉਂਦੇ ਸੀ। ਸਾਰਾ ਪਰਿਵਾਰ ਬਹੁਤ ਹੱਸੀ ਖੁਸ਼ੀ ਰਹਿਣ ਲੱਗ ਜਾਂਦਾ ਹੈ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ। ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਲਈ ਸਤਿ ਸ੍ਰੀ ਅਕਾਲ ਦੋਸਤੋ।